ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪਿੰਡ ਪਿੰਡੀ ਦੀ ਪੰਚਾਇਤ ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ।
ਪੰਚਾਇਤ ਕੋਲੋਂ ਰੁੱਖ ਬਚਾਓ।
ਰੁੱਖ ਬਚਾਓ, ਰੁੱਖ ਬਚਾਓ।
ਪੰਚਾਇਤਾਂ ਕੋਲੋਂ ਰੁੱਖ ਬਚਾਓ।
ਰੁੱਖ ਬਚਾਓ, ਰੁੱਖ ਬਚਾਓ।
ਪੰਚਾਇਤ ਕੋਲੋਂ ਰੁੱਖ ਬਚਾਓ।
ਸਾਨੂੰ ਨਹੀਂ ਇਹਨੇ ਦੱਸਿਆ, ਨਾ ਇਹਨੇ ਪੁੱਛਿਆ। ਆਂਦਾ ਬੱਤੀ ਵਾਲਿਆਂ ਦਾ ਕਸੂਰ ਆ, ਬੱਤੀ ਵਾਲੇ ਵੱਢਦੇ, ਉੱਤੋਂ ਰੁੱਖ ਪੱਤੇ ਟਹਿਣੀਆਂ ਵੱਢਦੇ, ਉਹਨਾਂ ਮੁੱਢੋਂ ਥੋੜੀ ਪੁੱਟ ਦੇਣਾ ਸੀ। ਤੇ ਲਾਗੇ ਸਰਪੰਚ ਹੀ ਪੰਮਾ। ਇਹੋ ਜਿਹੇ ਸਰਪੰਚ ਨਹੀਂ ਚਾਹੀਦੇ। ਸਰਪੰਚ ਪਿੰਡ ਵਾਲੇ ਰਜਾਮੰਦੀ ਦੇ ਨਾਲ ਹੋਰ ਚੁਗਣ। ਇਹ ਨਹੀਂ ਪੈਂਦੀ ਸੱਟੇ ਭਾਜੀ, ਇਹਨੇ ਨੁਕਸਾਨ ਕਰਨਾ ਸ਼ੁਰੂ ਕਰਤਾ ਪਿੰਡ ਦਾ। ਲੋਕੀ ਸਰਪੰਚ ਸਵਾਰਦੇ ਕਿ ਵਿਗਾੜਦੇ?
ਫਤਿਹਗੜ ਚੂੜੀਆਂ ਦੇ ਪਿੰਡ ਪਿੰਡੀ 'ਚ ਦਰੱਖਤ ਪਟਵਾਉਣ ਨੂੰ ਲੈ ਕੇ ਪਿਆ ਰਫੜ। ਪਿੰਡ ਵਾਸੀਆਂ ਸਰਪੰਚ ਤੇ ਸਰਕਾਰੀ ਥਾਂ ਤੋਂ ਫਲਦਾਰ ਬੂਟਾ ਪਟਵਾਉਣ ਤੇ ਲਗਾਏ ਗੰਭੀਰ ਦੋਸ਼। ਪੰਜਾਬ ਸਰਕਾਰ ਅਤੇ ਸਰਪੰਚ ਖਿਲਾਫ ਪਿੰਡ ਵਾਸੀਆਂ ਕੀਤੀ ਨਾਅਰੇਬਾਜ਼ੀ। ਸਰਪੰਚ ਖਿਲਾਫ ਕਾਰਵਾਈ ਦੀ ਵੀ ਕੀਤੀ ਮੰਗ। ਸਰਪੰਚ ਨੇ ਦੋਸ਼ਾਂ ਨੂੰ ਨਕਾਰਿਆ, ਕਿਹਾ ਰੂੜੀਆਂ ਦੀ ਕਰਵਾਈ ਜਾ ਰਹੀ ਹੈ ਸਫਾਈ, ਬੂਟਾ ਪਟਵਾਉਣ ਦਾ ਉਹਨਾਂ ਦਾ ਕੋਈ ਇਰਾਦਾ ਨਹੀਂ ਸੀ। ਸਰਕਾਰਾਂ ਅਤੇ ਵਾਤਾਵਰਨ ਪ੍ਰੇਮੀ ਜਿੱਥੇ ਹਰ ਰੋਜ਼ ਵੱਧ ਤੋਂ ਵੱਧ ਬੂਟੇ ਲਗਾਉਣ ਦੀ ਅਪੀਲ ਕਰਦੇ ਹਨ, ਉੱਥੇ ਫਤਿਹਗੜ੍ਹ ਚੂੜੀਆਂ ਦੇ ਨਜ਼ਦੀਕ ਪਿੰਡ ਪਿੰਡੀ ਵਿਖੇ ਪਿੰਡ ਦੀ ਇੱਕ ਗਰੀਬ ਮਹਿਲਾ ਅਤੇ ਹੋਰ ਪਿੰਡ ਵਾਸੀਆਂ ਨੇ ਪਿੰਡ ਦੇ ਖੱਡਿਆਂ 'ਚ ਲੱਗੇ ਪੁਰਾਣੇ ਫਲਦਾਰ ਬੂਟੇ ਪਟਵਾਉਣ ਦੇ ਪਿੰਡ ਦੇ ਹੀ ਸਰਪੰਚ ਉੱਪਰ ਗੰਭੀਰ ਦੋਸ਼ ਲਗਾਏ ਹਨ। ਇਸ ਸੰਬੰਧੀ ਗਰੀਬ ਮਹਿਲਾ ਸਾਮਰੀ, ਦੀਪਕ ਮਸੀਹ, ਸਾਬਕਾ ਸਰਪੰਚ ਦਿਲਬਾਗ ਸਿੰਘ, ਬਲਵਿੰਦਰ ਸਿੰਘ ਅਤੇ ਜਗਰੂਪ ਨੇ ਪਿੰਡ ਦੇ ਸਰਪੰਚ ਪਰਮਜੀਤ ਸਿੰਘ ਉਰਫ ਪੰਮਾ ਉੱਪਰ ਕਥਿਤ ਤੌਰ ਤੇ ਦੋਸ਼ ਲਗਾਉਂਦੇ ਹੋਏ ਕਿਹਾ ਕਿ ਉਹਨਾਂ ਦੇ ਪਿੰਡ ਦੇ ਸਰਪੰਚ ਨੇ ਸੜਕ ਦੇ ਨਾਲ ਲੱਗਦੇ ਖੱਡਿਆਂ 'ਚੋਂ ਪੁੱਤਾਂ ਵਾਂਗ ਪਾਲੇ ਫਲਦਾਰ ਜਾਮਨ ਦੇ ਬੂਟੇ ਨੂੰ ਜੇਸੀਬੀ ਮਸ਼ੀਨ ਨਾਲ ਜੜ੍ਹ ਤੋਂ ਹੀ ਪਟਵਾ ਦਿੱਤਾ ਹੈ, ਜਿਸ ਵਿਰੁੱਧ ਬਣਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਸਾਰੀ ਘਟਨਾ ਨੂੰ ਲੈ ਕੇ ਪਿੰਡ ਵਾਸੀਆਂ ਸਰਪੰਚ ਅਤੇ ਪੰਜਾਬ ਸਰਕਾਰ ਵਿਰੁੱਧ ਨਾਅਰੇਬਾਜ਼ੀ ਵੀ ਕੀਤੀ। ਇਸ ਸੰਬੰਧੀ ਪਿੰਡ ਦੇ ਸਰਪੰਚ ਪਰਮਜੀਤ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਪਿੰਡ ਵਾਸੀਆਂ ਦੇ ਦੋਸ਼ ਸਰਾਸਰ ਗਲਤ ਅਤੇ ਬੇਬੁਨਿਆਦ ਹਨ। ਉਹਨਾਂ ਨੇ ਕਿਹਾ ਕਿ ਪਿੰਡ ਦੇ ਖੱਡਿਆਂ ਨੂੰ ਜੇਸੀਬੀ ਮਸ਼ੀਨ ਨਾਲ ਸਾਫ਼ ਕਰਵਾਇਆ ਜਾ ਰਿਹਾ ਸੀ ਅਤੇ ਇਸ ਦੌਰਾਨ ਮੀਂਹ ਨਾਲ ਥੱਲੇ ਪੋਲੀ ਪਈ ਮਿੱਟੀ ਕਾਰਨ ਜਾਮਨ ਦਾ ਬੂਟਾ ਪੁੱਟਿਆ ਗਿਆ। ਉਹਨਾਂ ਕਿਹਾ ਕਿ ਉਹਨਾਂ ਦਾ ਬੂਟਾ ਪਟਵਾਉਣ ਨੂੰ ਲੈ ਕੇ ਕੋਈ ਇਰਾਦਾ ਜਾਂ ਕੋਈ ਮਨਸ਼ਾ ਨਹੀਂ ਸੀ। ਉਹਨਾਂ ਕਿਹਾ ਕਿ ਉਹ ਜਲਦੀ ਹੀ ਪਿੰਡ ਦੇ ਚਾਰ ਚੁਫੇਰੇ ਵੱਧ ਤੋਂ ਵੱਧ ਬੂਟੇ ਲਗਵਾਉਣਗੇ।
ਕਿੰਨੀਆਂ ਟਰਾਲੀਆਂ ਰੂੜੀਆਂ ਖੜੀਆਂ ਤੁਹਾਡੀਆਂ?
ਅਸੀਂ ਤਾਂ ਘਰ ਹਾਂ, ਸਾਨੂੰ ਪਤਾ ਹੀ ਨਹੀਂ। ਕੀ ਪਤਾ ਪੰਜ ਲੈ ਗਏ ਕਿ ਛੇ ਲੈ ਗਏ।
ਤੁਹਾਨੂੰ ਪੁੱਛਿਆ?
ਨਾ, ਕੁਛ ਨਹੀਂ ਸਾਨੂੰ ਪੁੱਛਿਆ।
ਇਹ ਤੁਸੀਂ ਪੁੱਛਿਆ ਸਰਪੰਚ ਨੂੰ ਵੀ ਇਹ ਤੁਸੀਂ ਸਾਡੀ ਰੂੜੀ ਕਿੱਥੇ ਲੈ ਗਏ?
ਆਂਦਾ ਇਹ ਚੁੱਕਣੀਆਂ ਸੀ, ਇਹ ਚੁੱਕਣ ਡਏ ਆ। ਤੇ ਮੈਂ ਕਿਹਾ ਡਾਕ ਪੁੱਟਿਆ, ਆਂਦਾ ਬੱਤੀ ਵਾਲਿਆਂ ਨੂੰ ਪੁੱਛੋ।
ਜਿੱਥੇ ਸੈਂਟਰ ਸਰਕਾਰ ਅਤੇ ਪੰਜਾਬ ਸਰਕਾਰ ਲਗਾਤਾਰ ਇਹ ਹੋਕਾ ਦਿੰਦੀਆਂ ਆ ਰਹੀਆਂ ਨੇ ਕਿ ਪਿੰਡਾਂ 'ਚ, ਸ਼ਹਿਰਾਂ 'ਚ, ਗਲੀਆਂ ਮੁਹੱਲਿਆਂ 'ਚ ਜਿਹੜੇ ਨੇ ਉਹ ਵੱਧ ਤੋਂ ਵੱਧ ਬੂਟੇ ਪੌਦੇ ਲਗਾਉਣੇ ਚਾਹੀਦੇ ਜਾਂ ਤਾਂ ਜੋ ਵਾਤਾਵਰਨ ਸ਼ੁੱਧ ਕੀਤਾ ਜਾ ਸਕੇ। ਇਸ ਤੋਂ ਇਲਾਵਾ ਜਿੱਥੇ ਵੱਧ ਤੋਂ ਵੱਧ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਨੇ, ਹੋਰ ਵਾਤਾਵਰਨ ਪ੍ਰੇਮੀ ਨੇ, ਜਿੱਥੇ ਕਹਿੰਦੀਆਂ ਨੇ ਇੱਕ ਰੁੱਖ ਸੌ ਸੁੱਖ ਦੀ ਜਿਹੜੀ ਕਹਾਵਤ ਹੈ, ਉਹ ਲਗਾਤਾਰ ਇਸ ਦੇ ਤਹਿਤ ਜਿਹੜੇ ਬੂਟੇ ਲਗਾਏ ਜਾਂਦੇ। ਇਸ ਵੇਲੇ ਮੌਜੂਦ ਹਾਂ ਫਤਿਹਗੜ ਚੂੜੀਆਂ ਦੇ ਨਜ਼ਦੀਕ ਪਿੰਡ ਪਿੰਡੀ ਵਿਖੇ, ਜਿੱਥੇ ਕਿ ਪਿੰਡ ਵਾਸੀਆਂ ਦਾ ਦੋਸ਼ ਹੈ, ਇੱਕ ਬੀਬੀ ਸ਼ਾਮਰੀ ਹੈ, ਉਹਦਾ ਦੋਸ਼ ਹੈ, ਗਰੀਬ ਬੀਬੀ ਹੈ, ਉਸ ਦਾ ਦੋਸ਼ ਹੈ ਕਿ ਇੱਥੇ ਉਸ ਦਾ ਖੱਡਾ ਸੀ ਜੋ ਪੰਚਾਇਤ ਵੱਲੋਂ ਉਸ ਨੂੰ ਅਲਾਟ ਹੋਇਆ ਸੀ, ਉਸ ਵਿੱਚ ਉਸਨੇ ਇੱਕ ਛੋਟਾ ਜਾਮਨੂ ਦਾ ਫਲਦਾਰ ਬੂਟਾ ਲਗਵਾਇਆ ਸੀ, ਪਰ ਇਹਨਾਂ ਦਾ ਕਥਿਤ ਤੌਰ ਤੇ ਸਰਪੰਚ ਉੱਪਰ ਦੋਸ਼ ਹੈ ਕਿ ਉਸ ਵੱਲੋਂ ਜੇਸੀਬੀ ਲਿਆ ਕੇ ਇਹ ਜਿਹੜਾ ਫਲਦਾਰ ਬੂਟਾ ਵਾ, ਉਸ ਨੂੰ, ਜਾਮਨੂ ਦਾ ਬੂਟਾ ਵਾ, ਪਲਿਆ ਹੋਇਆ ਬੂਟਾ, ਉਸ ਨੂੰ ਜੇਸੀਬੀ ਨਾਲ ਪਟਵਾ ਦਿੱਤਾ। ਤੁਹਾਨੂੰ ਤਸਵੀਰਾਂ ਦਿਖਾਉਂਦੇ ਆ ਕਿ ਇਹ ਬੂਟਾ ਕਿਸ ਤਰ੍ਹਾਂ ਬਿਨਾਂ ਕਿਸੇ ਇਜਾਜ਼ਤ ਤੋਂ ਜਿਹੜਾ ਇਹ ਪੁੱਟਿਆ ਗਿਆ। ਗੱਲਬਾਤ ਕਰਦੇ ਆ ਜਿਹੜੀ ਪੀੜਤ ਬਜ਼ੁਰਗ ਮਹਿਲਾ ਵਾ ਉਹ ਤੇ ਉਸ ਦੇ ਨਾਲ ਜੋ ਪਿੰਡ ਵਾਸੀ ਨੇ, ਜਿਨ੍ਹਾਂ ਵੱਲੋਂ ਇੱਥੇ ਕਥਿਤ ਤੌਰ ਤੇ ਦੋਸ਼ ਲਗਾਇਆ ਗਿਆ ਸਰਪੰਚ ਤੇ ਪੰਚਾਇਤ ਉੱਪਰ ਕਿ ਉਹਨਾਂ ਵੱਲੋਂ ਫਲਦਾਰ ਬੂਟਾ ਬਿਨਾਂ ਕਿਸੇ ਕਾਰਨ ਤੋਂ ਇੱਥੋਂ ਜੇਸੀਬੀ ਨਾਲ ਪਟਵਾਇਆ ਗਿਆ, ਜਿਸ ਦਾ ਉਹਨਾਂ ਨੇ ਦਾ ਵਿਰੋਧ ਕੀਤਾ। ਇਸ ਤੋਂ ਇਲਾਵਾ ਉਹਨਾਂ ਦੇ ਇਹ ਕਹਿਣਾ ਹੈ ਕਿ ਇਹ ਕਿਸੇ ਮਹਿਕਮੇ ਕੋਲੋਂ ਇਹ ਮਨਜ਼ੂਰੀ ਵੀ ਨਹੀਂ ਲਈ ਗਈ ਤੇ ਇਸ ਦੇ ਵਿਰੁੱਧ ਕਾਰਵਾਈ ਹੋਣੀ ਚਾਹੀਦੀ ਹੈ। ਗੱਲਬਾਤ ਕਰਦੇ ਹਾਂ ਇਹ ਪੀੜਤ ਮਹਿਲਾ ਨਾਲ ਤੇ ਪਿੰਡ ਵਾਸੀਆਂ ਨਾਲ, ਜਿਨ੍ਹਾਂ ਵੱਲੋਂ ਇਹ ਦੋਸ਼ ਲਗਾਏ ਗਏ। ਹਾਂਜੀ, ਕੀ ਗੱਲ ਹੋਈ ਸੀ?
ਕੋਈ ਗੱਲ ਨਹੀਂ ਹੋਈ ਤੇ ਆਪਣੇ ਘਰ ਹਾਂ।
ਹਾਂ।
ਸਾਨੂੰ ਪਤਾ ਹੀ ਨਹੀਂ ਕਿਹੜੇ ਵੇਲੇ ਇਹਨੇ ਬੂਟਾ ਪੁੱਟਿਆ, ਕਿਹੜੇ ਵੇਲੇ ਇਹਨੇ ਰੂੜੀ ਚੁੱਕ ਕੇ ਖੜੀ ਆ। ਉਹ ਵੇਖ ਲਓ, ਗੀਰਾ ਵੀ ਅੱਧਾ ਕੁ ਲੈ ਗਿਆ।
ਇਹ ਤੁਹਾਨੂੰ ਅਲਾਟ ਹੋਇਆ ਸੀ ਜਿਹੜੀ ਜਗ੍ਹਾ ਵਾ ਜਿੱਥੋਂ ਰੁੱਖ ਪਟਿਆ, ਇਹ ਜਗ੍ਹਾ ਪੰਚਾਇਤ ਵੱਲੋਂ ਤੁਹਾਨੂੰ ਅਲਾਟ ਹੋਈ ਸੀ ਇਹ?
ਮਤਲਬ ਸਾਨੂੰ ਅਲਾਟ ਹੋਈ।
ਅੱਛਾ, ਇੱਥੇ ਤੁਸੀਂ ਕੀ ਕਰਦੇ ਸੀ?
ਇੱਥੇ ਆਪਾਂ ਪਾਥੀਆਂ ਪੱਥਦੇ ਸੀ, ਕੂੜਾ ਸੁੱਟਦੇ ਸੀ।
ਅੱਛਾ।
ਤਾਂ ਰੁੱਖ ਲਾਇਆ ਸੀ ਆਪਾਂ ਪਾਲਣ ਵਾਸਤੇ, ਇਹਨੇ ਵੇਖ ਲਓ ਕਿੱਡਾ ਰੁੱਖ ਤੇ ਇਹਨੇ ਸਾਡਾ ਪਟਾ ਦਿੱਤਾ।
ਤੁਹਾਨੂੰ ਪੁੱਛਿਆ?
ਨਾ।
ਹਾਂ।
ਸਾਨੂੰ ਨਹੀਂ ਪੁੱਛਿਆ।
ਕਿਹਨੇ ਪਟਾਇਆ?
ਪੰਮੇ ਨੇ, ਸਰਪੰਚ ਨੇ।
ਤੇ ਜਦੋਂ ਤੁਸੀਂ ਪੁੱਛਿਆ ਸਰਪੰਚ ਨੂੰ ਤੇ ਫਿਰ ਕੀ ਆਂਦਾ ਸੀ?
ਆਂਦਾ ਜਾ ਕੇ ਤੇ ਉਹਦਾ ਗੱਲ ਕਰੋ ਬੱਤੀ ਵਾਲਿਆਂ ਨਾਲ।
ਹੈਂ? ਨਹੀਂ, ਬਿਜਲੀ ਵਾਲਿਆਂ ਨੂੰ ਹੁਣੇ ਅਸੀਂ ਪੁੱਛਿਆ, ਉਹ ਆਂਦੇ ਸਾਨੂੰ ਤੇ ਪਤਾ ਹੀ ਨਹੀਂ ਕਿਸੇ।
ਮੈਨੂੰ ਹੁਣ ਕੀ ਪਤਾ, ਉਹ ਆਂਦਾ ਬੱਤੀ ਵਾਲਿਆਂ ਨੂੰ ਪੁੱਛੋ, ਮੈਨੂੰ ਨਹੀਂ ਪਤਾ, ਉਹਨਾਂ ਨੇ ਪਟਾਇਆ, ਉਹਨਾਂ ਨੇ ਕੀਤਾ।
ਕੀ ਚਾਹੁੰਦੇ ਹੋ?
ਫੈਸਲਾ ਚਾਹੀਦਾ ਆ, ਇਹ ਇਨਸਾਫ ਚਾਹੀਦਾ ਕਿ ਸਾਨੂੰ। ਅੱਜ ਭਾਜੀ, ਅੱਜ ਇਹ ਸਰਪੰਚ ਨੇ ਪੈਂਦੀ ਸੱਟੇ ਹੀ ਨੁਕਸਾਨ ਕਰਨਾ ਸ਼ੁਰੂ ਕਰਤਾ। ਪਿੰਡ ਪੰਚਾਇਤ ਜਿਹੜੀ ਹੈ ਨਾ, ਉਹ ਉਹ ਮਤਲਬ ਵੀ ਸਵਾਰਦੀ ਹੈ ਪਿੰਡ ਦਾ, ਵਿਗਾੜਦੀ ਨਹੀਂ। ਇਹਨੇ ਤਾਂ ਵਿਗਾੜਨਾ ਚ ਅਸੀਂ ਦੋਵੇਂ ਭੈਣਾਂ, ਇਹਨਾਂ ਦੇ ਦਿਲ 'ਚ ਦੋਵੇਂ ਭੈਣਾਂ, ਇਹਨਾਂ ਤੇ ਕੋਈ ਆ ਜਿਹੜਾ ਟੱਬਰ ਆ, ਇਹ ਕਿਹਦਾ ਆ? ਇਹ ਮੇਰੇ ਨੇ, ਮਾਮਿਆਂ ਦੇ ਪੁੱਤ ਨੇ। ਸਾਰਾ ਪਿੰਡ ਸਾਡੇ ਨਾਲ ਆ, ਨਾ ਕਿਸੇ ਨੂੰ ਮਾੜਾ ਆਨੇ ਆ, ਨਾ ਕਿਸੇ ਕੋ ਸੁਣਨੇ ਹੀ ਆ, ਆਪਣੇ ਘਰ ਰਹਿੰਦੇ।
ਇਹ ਜੀ 24 ਤਰੀਕ ਅੱਜ, 8ਵਾਂ ਮਹੀਨਾ ਹੈ, 2025 ਹੈ। ਇਹ ਸਭ ਤੋਂ ਵੱਡੀ ਨਾਕਾਮੀ ਹੈ ਇਹ ਪੰਚਾਇਤ ਦੀ, ਪਿੰਡ ਪਿੰਡੀ ਦੀ ਪੰਚਾਇਤ ਦੀ, ਜੋ ਪਲਿਆ ਪਲਾਇਆ ਰੁੱਖ ਜੋ ਫਲ ਵਾਲਾ ਨਾ ਜੇਸੀਬੀ ਨਾਲ ਜਾਮ ਨਾਲ ਪਟਾ ਕੇ ਸੁੱਟ ਦਿੱਤਾ ਏ। ਸਭ ਤੋਂ ਵੱਡੀ, ਨਾ ਕੋਈ ਨਾ ਅਨਾਊਂਸਮੈਂਟ ਕਰਾਈ, ਨਾ ਕੋਈ ਨਾ ਕਿ ਚੌਂਕੀਦਾਰ ਨੂੰ ਕਿਹਾ ਵੀ ਜਾ ਘਰੋਂ ਘਰੀ ਸੁਨੇਹਾ ਦਿੱਤਾ, ਕਿਸੇ ਨੂੰ ਕੋਈ ਪਤਾ ਨਹੀਂ। ਵਿੱਚੇ ਸਾਰਾ ਕੁਝ ਜੋ ਕੁਝ ਕਿਸੇ ਦੀਆਂ ਪਾਥੀਆਂ, ਕਿਸੇ ਨੇ ਕੋਈ ਰੇਤਾ ਰੱਖੀ, ਕਿਸੇ ਨੇ ਕੋਈ ਬੱਦੀ ਰੱਖੀ, ਕਿਸੇ ਨੇ ਕੋਈ ਆਪਣਾ ਸਿਸਟਮ ਰੱਖਿਆ, ਸਾਰਾ ਕੁਝ ਵਲੇਟ ਕੇ ਨਾਲ ਹੀ ਟਰਾਲੀਆਂ ਦੇ ਵਿੱਚ ਪਾ ਕੇ ਲਾ ਗਾਂਹ ਗਏ।
ਇਹ ਕਿਹਦੇ ਵੱਲੋਂ ਪਟਾਇਆ ਗਿਆ ਹੈ?
ਇਹ ਸਰਪੰਚ ਵੱਲੋਂ, ਪਰਮਜੀਤ ਵੱਲੋਂ।
ਇਹ ਤੁਹਾਡੇ ਪਿੰਡ ਦਾ ਜਿਹੜਾ ਮੌਜੂਦਾ?
ਹਾਂਜੀ, ਮੌਜੂਦਾ ਸਰਪੰਚ ਆਮ ਆਦਮੀ ਪਾਰਟੀ ਦਾ।
ਇਹਦਾ ਮਤਾ ਪਿਆ ਵਾ ਜਾਂ ਉਹਨਾਂ ਕੋਲੋਂ ਕਿਸੇ ਫੋਰੈਸਟ ਵਿਭਾਗ ਵੱਲੋਂ, ਜੰਗਲਾਤ ਵਿਭਾਗ ਵੱਲੋਂ ਕੋਈ ਇਹਨਾਂ ਨੇ ਮਨਜ਼ੂਰੀ ਲਈ ਆ?
ਕੁਛ ਨਹੀਂ ਪੁੱਛਿਆ ਜੀ, ਕਿਸੇ ਘਰ ਵਾਲੇ ਨੂੰ ਨਹੀਂ ਪੁੱਛਿਆ, ਕਿਸੇ ਦੀ ਮਨਜ਼ੂਰੀ ਨਹੀਂ ਲਈ ਜੀ, ਆਪਣੀ ਮਨਮਰਜ਼ੀ ਨਾਲ ਹੀ ਕੀਤਾ ਸਾਰਾ ਕੁਝ।
ਹੁਣ ਤੁਸੀਂ ਕੋਈ ਸ਼ਿਕਾਇਤ ਕੀਤੀ ਆ?
ਸ਼ਿਕਾਇਤ ਇਹ ਨਹੀਂ ਕੀਤੀ, ਕਰਾਂਗੇ ਜ਼ਰੂਰ ਆਪਾਂ, ਜੋ ਬਣਦੀ ਕਾਰਵਾਈ ਕਰਵਾਵਾਂਗੇ ਇਹਨਾਂ ਦੇ ਖਿਲਾਫ, ਪਰਚਾ ਕਟਾਵਾਂਗੇ ਜੀ ਇਹਨਾਂ ਦੇ ਖਿਲਾਫ। ਫਲ ਵਾਲਾ ਬੂਟਾ ਵਾ, ਪੰਚਾਇਤਾਂ ਬੂਟੇ ਲਿਆ ਲਿਆ ਕੇ ਪਿੰਡੋਂ ਪਿੰਡੀ ਦੇਣੀਆਂ ਨੇ ਵੀ ਬੂਟੇ ਲਗਾਓ, ਤੇ ਇਹ ਲਿਆ ਕੇ ਦੇਣ ਜੋਗਾ ਨਹੀਂ ਤੇ ਲੱਗੇ ਲਗਾਏ ਜਿਹੜੇ ਉਹ ਪਟਾਈ ਜਾ ਰਿਹਾ ਜੀ। ਪਲੇ ਪਲਾਏ, ਉਹ ਵੀ ਪਲੇ ਪਲਾਏ ਪਟਾਈ ਜਾ ਰਿਹਾ ਜੀ। ਤੇ ਮੈਂ 6 ਮਹੀਨੇ ਪਹਿਲੋਂ ਇਹ ਨਿਸ਼ਾਨਦੇਹੀ ਦੀ ਸਰ ਦਰਖਾਸਤ ਦਿੱਤੀ ਸੀ ਆਨਲਾਈਨ, ਇਸ ਨਿਸ਼ਾਨਦੇਹੀ ਦੀ। ਆ 22 ਫੁੱਟ ਸਾਡਾ ਮੇਨ ਆ, 22 ਫੁੱਟ ਹੀ ਟੋਏ ਅੱਗੇ। ਇਹਨਾਂ ਦਬਾਅ ਦਬੂ ਪਾ ਕੇ ਉਹਦਾ ਕੋਈ ਰਿਜ਼ਲਟ ਨਹੀਂ ਆਉਣ ਦਿੱਤਾ। ਮੈਂ ਆਨਲਾਈਨ ਦਰਖਾਸਤ ਦਿੱਤੀ ਸੀ ਸਰ ਇਹਦੀ ਨਿਸ਼ਾਨਦੇਹੀ ਦੀ। ਜਿੱਥੇ ਇਹ ਬੈਠਾ ਹੋਇਆ ਟਾਈਮ ਪੰਮਾ ਸਰਪੰਚ, ਇਹ ਗਰੀਬ ਘਰਾਂ ਦੇ ਟੋਏ ਮੱਲ ਕੇ ਬੈਠਾ ਹੋਇਆ। ਇਹ ਕਬਜ਼ਾ ਕੀਤਾ ਵਾ ਸਾਡੇ ਮਸੀਹ ਲੋਕਾਂ ਦੇ ਇਹ ਟੋਇਆਂ ਤੇ।
ਉਹ ਵੀ ਨਜਾਇਜ਼?
ਉਹ ਵੀ ਨਾਜਾਇਜ਼ ਕਬਜ਼ਾ। ਉਹ ਜੇ ਇਹ ਖਾਲੀ ਕਰਾਉਂਦੇ ਤੇ ਫਿਰ ਸਾਰੇ ਕਰਾਉਂਦੇ, ਆਪਣੇ ਵੀ ਟੋਏ ਉੱਥੋਂ ਖਾਲੀ ਕਰਾਉਂਦਾ, ਇਹ ਵੀ ਕਰਾਉਂਦਾ, 22 ਫੁੱਟ ਫਿਰ ਪੂਰਾ।
ਉੱਥੇ ਕੀ ਬਣਿਆ?
ਉੱਥੇ ਸਾਰੇ ਇਹਨਾਂ ਦੁਕਾਨਾਂ ਦਾ ਪਹਿਲੋਂ ਥਾਂ ਖਰੀਦਿਆ ਵਾ ਤੇ ਫਿਰ ਇਹਨੇ ਇਧਰ ਨੂੰ ਮੂੰਹ ਕਰ ਲਿਆ ਵਾ ਤੇ ਉਧਰੋਂ ਮੁੜ ਕੇ ਸਾਈਡਾਂ ਤੇ ਮੁੜ ਕੇ ਇਹਨੇ ਕਬਜ਼ਾ ਕਰ ਲਿਆ ਵਾ ਇਹਨੇ ਟੋਇਆਂ ਦੇ ਉੱਪਰ। ਪੰਜਾਂ ਚੌਂ ਘਰਾਂ ਦੇ ਟੋਏ ਇਹਨੇ ਮੱਲ ਕੇ ਤੇ ਉਹ ਸ਼ੈੱਡ ਬਣਾ ਕੇ ਬੈਠਾ ਵਾ।
ਕੀ ਚਾਹੁੰਦੇ ਹੁਣ?
ਇਨਸਾਫ ਚਾਹੁੰਦੇ ਆ ਸਰ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਵਾਂ ਵੀ ਇਹਨਾਂ ਗੱਲਾਂ ਵੱਲ ਧਿਆਨ ਦਿੱਤਾ ਜਾਏ। ਤੁਹਾਡੇ ਸਰਪੰਚ ਪੰਚ ਪਿੰਡਾਂ ਦੇ ਵਿੱਚ ਧੱਕੇਸ਼ਾਹੀ ਕਰ ਰਹੇ ਆ, ਧੱਕੇਸ਼ਾਹੀ ਨਹੀਂ ਅਸੀਂ ਚੱਲਣ ਦੇਣੀ। ਅਸੀਂ ਇਹ ਜਿਉਂਦੇ ਜਾਗਦੇ ਹਾਂ, ਸਾਨੂੰ ਸਾਰਾ ਕੁਝ ਆਉਂਦਾ ਵਾ, ਪਰ ਇਹ ਕੁਝ ਨਹੀਂ ਹੋਣ ਦੇਣਾ ਅਸੀਂ। ਸਾਨੂੰ ਇਨਸਾਫ ਚਾਹੀਦਾ।
ਅਸੀਂ ਵੇਖੋ, ਅਸੀਂ ਬੂਟੇ ਲਵਾਏ ਸੀ ਸਗੋਂ ਵੀ ਕੋਈ ਭੈਣ ਭਰਾ ਛਾਵੇਂ ਬਹਿੰਦਾ ਜਾਂ ਕੋਈ ਉੱਧਰ ਮੰਜਾ ਡਾਹ ਲੈਂਦਾ, ਗਰਮੀ 'ਚ ਬਹੁਤ ਮਾੜਾ ਹਾਲ ਹੈ, ਬੂਟੇ ਤੇ ਲਾਉਣੇ ਚਾਹੀਦੇ ਆ। ਇਹ ਪੁੱਟਣੇ ਸ਼ੁਰੂ ਕਰਦੇ, ਇਹ ਕੀ ਕੰਮ ਹੈ?
ਕਿਹਦੇ ਵੱਲੋਂ?
ਇਹ ਮਾੜਾ। ਹਾਂਜੀ।
ਕਿਹਦੇ ਵੱਲੋਂ?
ਇਹ ਪੰਚਾਇਤ ਨੇ ਹੁਣ ਕੀਤਾ ਇਹ ਸਾਰਾ ਕੰਮ। ਇਹ ਚਾਹੀਦਾ ਨਹੀਂ ਨਾ, ਪੰਚਾਇਤ ਵੱਲੋਂ ਇਹ ਕੰਮ ਨਹੀਂ ਚਾਹੀਦਾ ਬੂਟੇ ਪੁੱਟਣੇ। ਹੁਣ ਬੂਟਾ ਪਲਿਆ ਪਲਾਇਆ, ਉਹਨੇ ਵਿਚਾਰੀ ਨੇ ਪਾਣੀ ਪਾ ਪਾ ਬੂਟਾ ਪਾਲਿਆ।
ਇਹ ਇਹਨਾਂ ਨੇ ਪੁੱਟ ਪੱਟ ਕੇ ਥਾਂ ਮਾਰਿਆ। ਇਹ ਮਾੜੀ ਗੱਲ ਆ ਜੀ, ਇਹ ਕੋਈ ਇਨਸਾਫ ਚਾਹੀਦਾ ਸਾਨੂੰ।
ਇਹ ਰੁੱਖ ਤੇ ਲਾਉਣੇ ਚਾਹੀਦੇ ਨੇ। ਇੱਕ ਤੇ ਆਕਸੀਜਨ ਦਾ ਕੰਮ ਹੁੰਦਾ, ਇੱਕ ਲੋਕ ਭਲਾਈ ਦਾ ਕੰਮ ਹੈ। ਸਰਕਾਰਾਂ ਰੁੱਖ ਲਵਾ ਰਹੀਆਂ ਨੇ, ਨਾ ਕਿ ਪਟਾ ਰਹੀਆਂ। ਸਾਡੀ ਸਰਕਾਰ ਨੂੰ ਵੀ ਅਪੀਲ ਹੈ, ਜਿਹੜਾ ਇਸ ਪੰਚਾਇਤ ਨੇ ਪਲਿਆ ਪਲਾਇਆ ਬੂਟਾ, ਉਹ ਵੀ ਫਲਦਾਰ ਜਾਮਣ ਨੂੰ ਜੋ ਕਿ ਇਹਨਾਂ ਪਟਾ ਕੇ ਸੁੱਟਤਾ। ਉਹਨਾਂ ਬੜੀ ਮਿਹਨਤ ਦੇ ਨਾਲ, ਉਹ ਗਰੀਬ ਪਰਿਵਾਰ ਆ, ਇੱਥੇ ਪਾਥੀਆਂ ਪੱਥਦਾ ਸੀ, ਪਾਥੀਆਂ ਵੀ ਨਾਲ ਚੁਕਾਈਆਂ ਨੇ, ਰੂੜੀ ਵੀ ਚੁੱਕੀ ਆ ਔਰ ਬੂਟੇ ਦਾ ਨੁਕਸਾਨ ਹੋਇਆ। ਅਸੀਂ ਇਹਨਾਂ ਆਪਣੀ ਸਰਕਾਰ ਕੋਲੋਂ, ਮਾਨ ਸਰਕਾਰ ਕੋਲੋਂ ਅਪੀਲ ਕਰਦੇ ਹਾਂ ਕਿ ਇਹ ਇਨਸਾਫ ਹੋਣਾ ਚਾਹੀਦਾ, ਇਹ ਧੱਕੇਸ਼ਾਹੀ ਨਹੀਂ ਹੋਣੀ ਚਾਹੀਦੀ। ਇਹ ਵੀ ਜੇ ਬੂਟੇ ਪਟਾਉਣ ਦੀ ਕੋਈ ਦਿੱਕਤ ਸੀ ਜਾਂ ਬੱਤੀ ਵਾਲਿਆਂ ਵੱਲੋਂ ਕੋਈ ਕੰਪਲੇਂਟ ਨਹੀਂ, ਨਾ ਬੱਤੀ ਵਾਲਿਆਂ ਦੇ ਲਾਉਂਦੇ ਆ। ਜੇ ਪੁੱਟਣੇ ਇਹ ਵੱਢਿਓਂ ਪੁੱਟਦੇ ਆ। ਉਹ ਧਰੇਕਾਂ ਤਾਰਾਂ ਨੂੰ ਲੱਗਣੀ, ਉਹ ਨਹੀਂ ਪੁੱਟੀਆਂ। ਉਹ ਧਰੇਕਾਂ ਦਿਖਾਓ ਜੀ, ਉਹ ਤਾਰਾਂ ਦੇ ਨਾਲ ਖਹਿ ਰਹੀਆਂ ਨੇ, ਉਹ ਨਹੀਂ ਪੁੱਟੀਆਂ। ਇਹ ਫਲਦਾਰ ਬੂਟੇ ਨੂੰ ਉਹ ਗਰੀਬ ਪਰਿਵਾਰ ਨੇ ਮਸਾਂ ਪਾਲਿਆ। ਆ ਪਿੱਛੇ ਦੇਖ ਲਓ ਸਭ, ਰਾਹ ਦੇ ਵਿੱਚ ਕੋਈ ਬੂਟਾ ਨਹੀਂ ਪੁੱਟਿਆ। 40 ਫੁੱਟ ਤੇ ਬੂਟਾ ਵਾ। ਇਹ ਬੂਟੇ ਨੂੰ ਪੁੱਟ ਕੇ ਜਾਂ ਤਾਂ ਕੋਈ ਪੁਰਾਣੀ ਰੰਜਿਸ਼ ਕੱਢੀ ਹੈ, ਗਰੀਬ ਪਰਿਵਾਰ ਨਾਲ ਕੋਈ ਧੱਕਾ ਹੋਇਆ, ਇਹਦਾ ਇਨਸਾਫ ਹੋਣਾ ਚਾਹੀਦਾ।
ਮੈਂ ਬਹੁਤ ਬਹੁਤ ਧੰਨਵਾਦ ਕਰਦਾ ਪਿੰਡ ਪਿੰਡੀ ਵਾਲਿਆਂ ਦਾ, ਜੋ ਨਗਰ ਕੌਂਸਲ ਮੇਰੇ ਪੁਰਾਣੇ ਸਰਪੰਚ ਸਾਹਿਬ ਨੇ। ਸਾਰਿਆਂ ਨੂੰ ਅਪੀਲ ਕਰਦਾ, ਜਿੱਥੇ ਬੂਟਾ ਪਟਾਇਆ ਗਿਆ ਸੀ, ਜਿੱਥੇ ਸਫਾਈਆਂ ਹੋ ਰਹੀਆਂ ਸੜਕ ਦੀਆਂ, ਉਹ ਮੋੜ ਆ। ਇੱਕ ਬੱਚੇ ਵੀ ਆਉਂਦੇ ਆ, ਇੱਕ ਕਹਿੰਦੇ, ਹਾਂਜੀ, ਕਹਿੰਦੇ ਕਿ ਬਿਮਾਰੀ ਦਾ ਘਰ ਆ। ਇਹ ਬਿਮਾਰੀ ਦਾ ਘਰ ਬਣ ਸਕਦਾ? ਕੀ ਗੱਲ, ਬਿਮਾਰੀ ਦਾ ਘਰ ਨਹੀਂ ਬਣ ਸਕਦਾ ਜੀ? ਸਕੂਲ ਦੀਆਂ ਗੱਡੀਆਂ ਆਉਂਦੀਆਂ ਨੇ, ਲੋਕ ਆਉਂਦੇ ਨੇ, ਪਰੇਸ਼ਾਨ ਹੁੰਦੇ ਨੇ।
ਮੋੜ ਤੇ ਕੀ ਆ?
ਮੋੜ ਤੇ ਪਾਥੀਆਂ ਜੀ, ਇੱਟਾਂ ਰੋੜੇ ਆ ਜੀ।
ਅੱਛਾ, ਉਹ ਕਿਹਦੀਆਂ?
ਉਹ ਲਾਗੇ ਗੁਆਂਢੀਆਂ ਦੀਆਂ ਜੀ। ਮੈਂ ਪੰਜਾਬ ਸਰਕਾਰ ਨੂੰ ਇਹ ਅਪੀਲ ਕਰਨਾ ਚਾਹੁੰਦਾ, ਜਿੱਥੇ ਪਿੰਡ ਦੀਆਂ ਫਿਰਨੀਆਂ ਸਫਾਈ ਕਰਾ ਰਹੇ ਆ, ਮੋੜ ਵੀ ਖਾਲੀ ਕਰਾਉਣਾ ਚਾਹੀਦਾ ਜੀ।
ਤੇ ਉਹਨਾਂ ਨੇ ਪਿੰਡ ਵਾਸੀਆਂ ਨੇ ਤੇ ਇੱਕ ਮਹਿਲਾ ਨੇ, ਬਜ਼ੁਰਗ ਔਰਤ ਆ, ਉਹਨਾਂ ਨੇ ਕਥਿਤ ਤੌਰ ਤੇ ਦੋਸ਼ ਲਗਾਏ ਆ ਕਿ ਉਹਨਾਂ ਦੇ ਜਿਹੜੇ ਖੱਡੇ ਸੀ ਉੱਥੋਂ ਰੂੜੀ ਪੁੱਟੀ ਗਈ ਆ ਤੇ ਜਿਹੜਾ ਉਹਨਾਂ ਨੇ ਦਰਖਤ ਲਾਇਆ ਸੀ ਜਾਮਨ ਦਾ ਪਲਿਆ ਬੂਟਾ, ਉਹ ਤੁਹਾਡੇ ਵੱਲੋਂ ਵੀ ਪਟਾਇਆ ਗਿਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਪਰਮਜੀਤ ਸਿੰਘ, ਮੌਜੂਦਾ ਸਰਪੰਚ ਜੀ, ਚਿਤੌੜਗੜ੍ਹ ਪਿੰਡੀ ਤੋਂ ਜੀ। ਅਸੀਂ ਜੀ ਫਿਰਨੀ ਦੀ ਸਫਾਈ ਕਰਵਾ ਰਹੇ ਹਾਂ, ਫਿਰਨੀ ਦੀ ਸਫਾਈ ਕਰਵਾ ਰਹੇ ਹਾਂ ਤੇ ਜੇਸੀਬੀ ਲਾਇਆ ਸੀਗਾ। ਚਲੋ ਉੱਪਰ ਇੱਕ ਲਾਈਨ ਦੇ ਉੱਪਰ ਹੈਗਾ ਸੀਗਾ ਟਹਿਣਾ ਦਾ ਜਾਮਨੂ ਦਾ। ਅਸੀਂ ਨਹੀਂ ਚਾਹੁੰਦੇ ਕਿ ਉਹ ਜਾਮਨੂ ਮੁੱਢੋਂ ਪੁੱਟਿਆ ਜਾਵੇ। ਉਹਦੀ ਇੱਕ ਟਹਿਣੀ ਤੋੜ ਰਹੇ ਸੀਗੇ ਤੇ ਉਹ ਥੱਲਿਓਂ ਬਾਰਿਸ਼ ਦੇ ਨਾਲ ਸਾਰਾ ਹੀ ਪੋਲਾ ਸੀਗਾ, ਉਹ ਇੱਕ ਬੰਦੇ ਨੂੰ ਲੰਮੇ ਪੈ ਗਿਆ। ਤੇ ਉਹਦੇ ਵਿੱਚ ਮੈਂ ਉਹਨਾਂ ਨੂੰ ਆਖਿਆ ਵੀ ਭੂਆ ਜੀ, ਮੇਰੇ ਭੂਆ ਜੀ ਲੱਗਦੇ ਨੇ, ਮੈਂ ਆਖਿਆ, "ਭੂਆ ਜੀ, ਮੇਰਾ ਕੋਈ ਦੋਸ਼ ਨਹੀਂ ਹੈਗਾ, ਅਸੀਂ ਇਹ ਕੰਮ ਚਾਹੁੰਦੇ ਨਹੀਂ ਆ ਕਿ ਕਿਸੇ ਦਾ।" ਵਾਤਾਵਰਨ ਤੇ ਹਰ ਇੱਕ ਨੂੰ ਲੋੜ ਹੈ ਜੀ, ਵਾਤਾਵਰਨ ਅਸੀਂ ਚਾਹੁੰਦੇ ਆ ਵੀ ਵੱਧ ਤੋਂ ਵੱਧ। ਫਿਰ ਮੈਂ ਉਹਨਾਂ ਨੂੰ ਆਖਿਆ ਵੀ ਜੇ ਤੁਹਾਡਾ ਹਿੱਲ ਵੀ ਗਿਆ ਆ ਜਾਂ ਪੁੱਟਿਆ ਗਿਆ ਆ, ਕੋਈ ਗੱਲ ਨਹੀਂ, ਇੱਕ ਦੇ 20 ਬੂਟੇ ਲਾ ਦਿਆਂਗੇ ਜੀ। ਇੱਕ ਤੇ ਤਾਰ ਦੇ ਥੱਲੇ ਸੀਗਾ ਜੀ, ਸਿਰਫ ਤਾਰ ਦੇ ਥੱਲੇ ਆਉਣ ਕਾਰਨ ਉਹ ਸਿਰਫ ਟਹਿਣੇ ਨੂੰ ਤੋੜਨ ਲੱਗੇ ਹਾਂ ਤੇ ਉਹ ਸਾਰਾ ਬੂਟਾ ਜਿਹੜਾ ਆ ਥੱਲੇ ਡਿੱਗ ਗਿਆ। ਉਹਦੇ ਵਿੱਚ ਸਾਡਾ ਕੋਈ ਕਸੂਰ ਨਹੀਂ ਹੈ ਜੀ। ਅਸੀਂ ਤੇ ਚਾਹੁੰਦੇ ਹਾਂ ਵੀ ਚਲੋ ਹਰ ਇੱਕ ਦਾ ਵੇਖੋ, ਹੋਰ ਵੀ ਬੂਟੇ ਹੈਗੇ, ਉਹ ਕਿਉਂ ਨਹੀਂ ਆਪਾਂ ਇਹਦਾ ਛੇੜਿਆ, ਕਿਉਂਕਿ ਉਹ ਤਾਰਾਂ ਤੋਂ ਥੱਲੇ ਸੀਗੇ। ਤੇ ਜਿਨ੍ਹਾਂ ਦੇ ਬੂਟੇ ਨੇ ਉਹਨਾਂ ਨੂੰ ਵੀ ਆਖਿਆ ਵੀ ਭਾਈ ਆਪਣਾ ਥੋੜ੍ਹਾ ਥੋੜ੍ਹਾ ਇਹਨਾਂ ਨੇ ਬੂਟਿਆਂ ਨੂੰ ਥੱਲਿਓਂ ਵਢਾ ਲਓ, ਤੇ ਉਹਦੇ ਨਾਲ ਇਹ ਆ ਵੀ ਕਿਸੇ ਦੀ ਨਾ ਬੱਤੀ ਦੀ ਕਿਸੇ ਨੂੰ ਪ੍ਰੋਬਲਮ ਆਵੇ ਤੇ ਨਾ ਇਹ ਮਤਲਬ ਕੰਮ ਹੋਵੇ। ਤੇ ਆਏ ਵਾਰੀ ਜਦੋਂ ਕਿਤੇ ਹਵਾ ਹਨੇਰੀ ਆਉਂਦੀ ਆ, ਉਦੋਂ ਹੀ ਪਟਾਕਾ ਉੱਥੋਂ ਜਾਮਣੂ ਵਾਲੇ ਜਗ੍ਹਾ ਤੋਂ ਹੀ ਪੈਂਦਾ ਸੀ। ਚਲੋ ਅਸੀਂ ਵੀ ਚਾਹੁੰਦੇ ਹਾਂ ਵੀ ਉਹ ਫਲ ਵਾਲਾ ਬੂਟਾ, ਸਾਨੂੰ ਵੀ ਦੁੱਖ ਆ ਉਸ ਚੀਜ਼ ਦਾ। ਮੈਂ ਉਸ ਟਾਈਮ ਵੀ ਬਹੁਤ ਦੁੱਖ ਕੀਤਾ ਸੀ ਵੀ ਇਹ ਨਹੀਂ ਕੰਮ ਹੋਣਾ ਚਾਹੀਦਾ। ਤੇ ਉਹ ਥੱਲਿਓਂ ਖੋਬੇ ਦੇ ਕਰਕੇ ਜਿਹੜਾ ਆ ਹਿੱਲ ਗਿਆ, ਇੱਕ ਬੰਨੇ ਨੂੰ ਲੇਰ ਹੋ ਗਿਆ। ਪਹਿਲਾਂ ਪੈਲੀ ਦੇ ਵਿੱਚ ਚਲ ਗਿਆ, ਪੈਲੀ ਤੋਂ ਤਾਂ ਸਿੱਧਾ ਕਰਨ ਲੱਗੇ ਤਾਂ ਫਿਰ ਥੱਲੇ ਡਿੱਗ ਗਿਆ ਜੀ।
ਇਹਦੇ ਵੱਲੋਂ ਬੂਟੇ ਦੇ ਜਦੋਂ ਤੁਸੀਂ ਜੇਸੀਬੀ ਕਰਾਈ, ਕਿਸੇ ਕੋਲ ਮਨਜ਼ੂਰੀ ਲਈ ਸੀ?
ਹਾਂਜੀ।
ਮਨਜ਼ੂਰੀ ਲਈ ਕਿਸੇ ਵਿਭਾਗ ਕੋਲੋਂ?
ਨਹੀਂ ਸਰ, ਸਿਰਫ ਅਸੀਂ ਤਾਂ ਸਫਾਈ ਕਰਵਾ ਰਹੇ ਹਾਂ।
ਇਹ ਖੱਡਿਆਂ ਦੀ?
ਜੀ ਜੀ ਜੀ, ਆਹ ਸਾਹਮਣੇ ਫਿਰਨੀ ਦੀ ਸਫਾਈ ਇੱਥੇ ਲੱਗਣੀ ਹੈ, ਨਾਲ ਕੰਧ ਕਰਵਾ ਕੇ, 22 ਫੁੱਟ ਕੰਧ ਕਰਵਾ ਕੇ ਤੇ ਲੋਕ ਟਾਇਲ ਮਤਲਬ ਲਵਾਉਣੀ ਹੈ।
ਲੋਕ ਟਾਇਲ ਤੇ ਜਿਹੜੇ ਇਹ ਖੱਡੇ ਆ, ਫਿਰ ਇਹ ਪਿੰਡ ਦੀ ਜਿਹੜੀ ਲੋਕ, ਜਿਹੜੇ ਗਰੀਬ ਲੋਕ ਨੇ, ਜਿਹੜੀਆਂ ਰੂੜੀਆਂ ਜਾਂ ਇਹਦਾ ਕੀ ਥਾਂ?
ਨਹੀਂ, ਇਹ ਕਿਸੇ ਦੀ ਕੋਈ ਮਾਲਕੀ ਨਹੀਂ ਹੈ ਜੀ।
ਨਹੀਂ, ਇਹ ਪੰਚਾਇਤ
ਮੇਰੀ ਬੇਨਤੀ ਸੁਣੋ, ਇਹ ਕੋਈ ਕਿਸੇ ਦੀ ਮਾਲਕੀ ਨਹੀਂ ਆ। ਇਹ ਜ਼ਿਮੀਂਦਾਰਾਂ ਨੂੰ ਮਤਲਬ ਵੀ ਕੱਟ ਲੱਗੀ ਆ ਜ਼ਮੀਨ ਦੇ ਵਿੱਚੋਂ ਜੀ। ਇਹ ਜ਼ਿਮੀਂਦਾਰਾਂ ਦਾ ਹੀ ਮਤਲਬ ਇਹ ਹੈਗਾ, ਇਹ ਕੋਈ ਨਾ ਕੋਈ ਕਿਸੇ ਦਾ ਕੋਈ ਕਬਜ਼ੇ ਵਾਲਾ ਕੋਈ ਕੰਮ ਹੈਗਾ, ਸਿਸਟਮ ਹੈਗਾ, ਤੇ ਕੋਈ ਮਤਲਬ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈਗੀ।
ਇਹਨਾਂ ਦਾ ਪ੍ਰਬੰਧ ਕਰੋਗੇ ਕੋਈ, ਜਿੱਥੇ ਵੀ ਇਹ ਕਿੱਥੇ ਕੂੜਾ ਕਾੜਾ ਸੁੱਟਣ?
ਨਹੀਂ, ਕੂੜਾ ਤੇ ਕੋਈ ਗੱਲ ਨਹੀਂ, ਜੋ ਉਹ ਤੇ ਰਹਿਣੇ, ਕੂੜਾ ਸੁੱਟਣ ਵਾਸਤੇ ਤੇ ਰਹਿਣੇ ਹੀ ਰਹਿਣੇ ਆ ਜੀ।
ਅੱਛਾ, ਤੁਹਾਡਾ ਜੀ ਵੀ ਟਾਈਲਾਂ ਦੇ ਉੱਤੇ ਹੀ ਸੁੱਟੀ ਜਾ?
ਨਹੀਂ, ਟਾਈਲਾਂ ਨਹੀਂ, ਟਾਈਲਾਂ ਇਹ 44 ਫੁੱਟ ਹੈਗਾ ਜੀ। 44 ਫੁੱਟ ਸਾਰਾ ਇੱਥੋਂ ਤੱਕ ਰਸਤਾ ਹੀ ਆ ਜੀ ਇਹ। ਮਤਲਬ ਟੋਏ ਤੋਂ ਹੁਣ ਕੋਈ ਕਿਸੇ ਦੇ ਘਰ ਕੋਈ ਡੰਗਰ ਵੱਛਾ ਹੈ ਹੀ ਨਹੀਂ ਜੀ। ਜਿਹੜਾ ਕੋਈ ਮੇਨ ਹੈਗਾ ਆ, ਉਹ ਚਲੋ ਆਹ ਸਾਰਾ ਇੱਥੇ ਪੈਂਦਾ ਜੀ ਸਾਡੇ ਕਚਰਾ।
ਨਹੀਂ, ਉਹਦਾ ਤੁਸੀਂ ਤੁਹਾਡੇ ਦੱਸਣ ਮੁਤਾਬਕ ਹੀ ਵੀ ਕੁਝ ਟਾਈਲਾਂ ਲੱਗ ਗਈਆਂ, ਫਿਰ ਕੁਝ ਖੱਡੇ ਵੀ ਰਹਿਣ ਦਿਓ?
ਜੀ। ਜੀ, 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 ਜੀ।
ਉਹਨਾਂ ਦੇ ਲਾਉਣ ਲਈ?
ਜੀ।
ਠੀਕ ਆ।
ਉਹ 22 ਨਹੀਂ, 22 ਫੁੱਟ, 22 ਫੁੱਟ ਸੜਕ ਆ ਜੀ। ਜਿੰਨਾ ਉਧਰੋਂ ਜਿਸ ਤਰ੍ਹਾਂ ਕੋਈ ਰੈਂਪ ਕਿਸੇ ਦਾ ਬਣਿਆ ਆ, ਉੱਥੋਂ ਫੀਤਾ ਲੈ ਕੇ ਅਸੀਂ 22 ਫੁੱਟ ਆਪਾਂ ਸੜਕ ਲੈਣੀ ਹੈ ਜੀ, ਕਿਉਂਕਿ ਉਹ ਵੀ ਆਪਾਂ ਵਰਤਣ ਹੀ ਡਏ ਆ। ਆਹ ਵੇਖੋ ਹੁਣ, ਆਹ ਸਾਡਾ ਆ, ਅਸੀਂ 32 35 ਫੁੱਟ ਛੱਡਿਆ ਜੀ ਚੌਂਕ।
ਤਾਂ 22 ਫੁੱਟ ਤੁਹਾਡਾ ਹੁੰਦਾ?
ਨਹੀਂ, ਇੱਥੋਂ ਤੱਕ 44 ਫੁੱਟ ਜੇ ਜੀ। ਉੱਥੋਂ ਮਿਣੋਗੇ ਤੇ ਤੁਹਾਨੂੰ 22 ਫੁੱਟ, 32 ਫੁੱਟ ਆਏਗਾ ਜੀ। ਆਹ 12 ਫੁੱਟ ਅਸੀਂ ਸਿਰਫ ਉੱਤੇ ਵਰਤਣ ਡਏ ਆ। ਅਸੀਂ ਚਾਹੁੰਦੇ ਆ ਵੀ 12 15 ਫੁੱਟ ਟੋਇਆ ਰਹੇ ਜੇ ਤੇ ਬਾਕੀ ਜਿਹੜਾ ਕੋਈ ਰਸਤਾ ਬਣ ਜੇ, ਇਹ ਹਰ ਇੱਕ ਲਈ ਵਧੀਆ ਜਾਏਗਾ, ਆਵਾਜਾਈ ਕੋਈ ਕਿਸੇ ਨੂੰ ਕੋਈ ਰੁਕਾਵਟ ਨਾ ਆਏਗੀ, ਕਿਉਂਕਿ ਰਸਤੇ 'ਚ ਲੱਗੇ ਹੁੰਦੇ ਨੇ ਸੰਦ ਸਮਾਨ ਤੇ ਕਈ ਪਰੇਸ਼ਾਨ ਹੁੰਦੇ ਨੇ ਗੱਡੀਆਂ। ਸਵੇਰ ਸਭ ਤੋਂ ਵੱਡੀ ਗੱਲ ਹੈ ਵੀ ਸਭ ਤੋਂ ਸਵੇਰੇ ਜਦੋਂ ਸਕੂਲ ਵਾਲੇ ਬੱਚੇ ਆਉਂਦੇ ਆ ਨਾ, ਉਦੋਂ ਬਹੁਤ ਪਰੇਸ਼ਾਨੀ ਹੁੰਦੀ ਹੈ। ਕਿਸੇ ਨੇ ਛੋਟਾ ਹਾਥੀ ਖਿਲਾਰਿਆ ਹੁੰਦਾ ਅਗਲੇ ਬੰਨੇ, ਕਿਸੇ ਨੇ ਰੇਹੜੀ ਖਿਲਾਰਨੀ ਤੇ 10 ਫੁੱਟ ਸਾਰਾ ਰਸਤਾ ਹੁੰਦਾ ਜੀ।
ਇੱਕ ਵੀ ਉਹ ਦੋਸ਼ ਆਉਂਦਾ ਹੈ, ਉਹ ਜਿਹੜਾ ਚੌਂਕ ਆ, ਉੱਥੇ ਵੀ ਬੜਾ ਖਲਾਰਾ ਪਿਆ, ਉਹਦੀ ਸਫਾਈ ਕੋਈ ਨਹੀਂ ਹੁੰਦੀ।
ਜੀ ਜੀ ਜੀ, ਉਹ ਵੀ ਉਹਨਾਂ ਨੂੰ ਕਹਿ ਤਾ। ਵੇਖੋ, ਆਪਾਂ ਕਿਸੇ ਨਾਲ ਕੋਈ ਜ਼ਬਰਦਸਤੀ ਨਹੀਂ ਕਰਨੀ, ਜ਼ੋਰ ਜ਼ਬਰਦਸਤੀ ਵਾਲਾ ਕੋਈ ਕੰਮ ਨਹੀਂ। ਅਸੀਂ ਉਹਨਾਂ ਨੂੰ ਆਖਿਆ, ਚਲੋ ਮੇਰੇ ਚਾਚਾ ਜੀ ਲੱਗਦੇ ਨੇ, ਪਿੰਦਰ ਉਹਨਾਂ ਦਾ ਨਾਂ ਆ। ਮੈਂ ਚਾਚਾ ਜੀ, ਉਹ ਚੌਂਕ ਦੇ ਉੱਚੋਂ, ਚੌਂਕ ਦੇ ਉਹ ਜਿਨ੍ਹਾਂ ਨੇ ਤੁਹਾਨੂੰ ਕਿਹਾ, ਉਹਨੇ ਹੀ ਮੈਨੂੰ ਕਿਹਾ, ਉਹ ਆਂਹਦਾ ਹੁਣੇ ਹੀ ਕਹਿ, ਉਹ ਮੈਨੂੰ ਆਂਹਦਾ ਹੁਣੇ ਹੁਣੇ ਉਹਨਾਂ ਨਾਲ ਲੜਾਈ ਲੈ। ਮੈਂ ਆਖਿਆ ਵੀ ਇਹ ਕੰਮ ਨਹੀਂ ਹੋਣਾ ਬਈ। ਉਹ ਮੁੰਡੇ ਦਾ ਨਾਂ ਹੀ ਜੱਗਾ ਜੀ, ਜਗਰੂਪ, ਉਹ ਮੈਨੂੰ ਆਂਦਾ ਵੀ ਹੁਣੇ ਕਹਿ। ਮੈਂ ਕਿਹਾ ਗੱਲ ਸੁਣੀ, ਇਦਾਂ ਕੰਮ ਨਹੀਂ ਹੁੰਦੇ, ਇਹ ਸਹਿਣ ਸ਼ਕਤੀ ਦੇ ਨਾਲ ਹੁੰਦੇ ਆ, ਪਿਆਰ ਦੇ ਨਾਲ ਹੁੰਦੇ ਨੇ। ਆਪਾਂ ਕੋਈ ਕਿਸੇ ਦੇ ਨਾਲ ਕੋਈ ਧੱਕਾ ਨਹੀਂ ਕਰਨਾ ਤੇ ਨਾ ਹੀ ਚਾਹੁੰਦੇ ਆ ਜੀ ਕਿਸੇ ਦੇ ਨਾਲ ਧੱਕਾ ਹੋਵੇ।